ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਵਿੱਚ ਫਾਇਰ ਬ੍ਰਿਗੇਡ ਵਿਭਾਗ ਵੱਲੋਂ 81ਵਾਂ Fire Safety week ਮਨਾਉਂਦੇ ਹੋਏ ਜਾਗਰੂਕਤਾ ਮੈਰਾਥਨ ਦੌੜ ਦਾ ਆਯੋਜਨ ਕੀਤਾ ਗਿਆ। ਇਸ ਮੈਰਾਥਨ ਵਿੱਚ ਫਾਇਰ ਬ੍ਰਿਗੇਡ ਦੇ ਅਧਿਕਾਰੀ, ਕਰਮਚਾਰੀ ਅਤੇ ਸ਼ਹਿਰ ਦੇ ਬੁੱਧੀਜੀਵੀ ਲੋਕਾਂ ਨੇ ਭਰਪੂਰ ਭਾਗ ਲਿਆ। ਦੌੜ ਦਾ ਮੁੱਖ ਮਕਸਦ ਲੋਕਾਂ ਨੂੰ ਅੱਗ ਬਚਾਅ ਸੰਬੰਧੀ ਸਾਵਧਾਨੀਆਂ ਅਤੇ ਸਹੀ ਜਾਣਕਾਰੀ ਦੇਣਾ ਸੀ। ਲੋਕਾਂ ਨੂੰ ਫਾਇਰ ਸੇਫਟੀ ਕਿਤਾਬਚੇ ਵੀ ਵੰਡੇ ਗਏ ਅਤੇ ਰਾਹ ਦੌਰਾਨ ਸਲੋਗਨਾਂ ਰਾਹੀਂ ਸੁਨੇਹਾ ਫੈਲਾਇਆ ਗਿਆ। ਇਸ ਮੌਕੇ ਅਧਿਕਾਰੀਆਂ ਨੇ ਕਿਹਾ ਕਿ ਅੱਗ ਇੱਕ ਦੋਸਤ ਵੀ ਹੈ ਅਤੇ ਦੁਸ਼ਮਣ ਵੀ ਹੈ, ਇਸ ਲਈ ਜਾਗਰੂਕਤਾ ਬਹੁਤ ਜ਼ਰੂਰੀ ਹੈ। ਉਹਨਾਂ ਕਿਹਾ ਕਿ ਅਸੀਂ ਘਰ, ਸਕੂਲ ਅਤੇ ਦਫ਼ਤਰਾਂ ਵਿੱਚ ਅੱਗ ਬਚਾਓ ਦੇ ਤਰੀਕਿਆਂ ਬਾਰੇ ਜਾਣਕਾਰੀ ਰੱਖੀਏ। ਕਿਸੇ ਵੀ ਅਗਨੀਕਾਂਡ ਦੀ ਸੂਚਨਾ ਤੁਰੰਤ 112 ਨੰਬਰ ਤੇ ਦੇਣ ਦੀ ਅਪੀਲ ਕੀਤੀ। ਇਹ ਮੈਰਾਥਨ ਬਟਾਲਾ ਵਿੱਚ ਪਹਿਲੀ ਵਾਰ ਆਯੋਜਨ ਕੀਤੀ ਗਈ, ਜਿਸ ਦੀ ਲੋਕਾਂ ਵੱਲੋਂ ਭਰਵੀਂ ਸ਼ਲਾਘਾ ਕੀਤੀ ਗਈ। ਵਿਭਾਗ ਨੇ ਭਵਿੱਖ ਵਿੱਚ ਹੋਰ ਜਾਗਰੂਕਤਾ ਮੁਹਿੰਮਾਂ ਚਲਾਉਣ ਦਾ ਵੀ ਸੰਕੇਤ ਦਿੱਤਾ। ਇਸ ਉਪਰਾਲੇ ਰਾਹੀਂ ਨੌਜਵਾਨਾਂ ਵਿੱਚ ਸੁਰੱਖਿਆ ਪ੍ਰਤੀ ਰੁਝਾਅ ਪੈਦਾ ਹੋਇਆ। ਆਓ ਵੇਖਦੇ ਹਾਂ ਬਟਾਲਾ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਮੈਰਾਥਨ ਰੇਸ ਲਾ ਰਹੇ ਹਾਂ ਜਾਂ ਕੱਢ ਰਹੇ ਹਾਂ ਪਬਲਿਕ ਨੂੰ ਦੱਸਣ ਵਾਸਤੇ ਕਿ ਫਾਇਰ ਸੇਫਟੀ ਆਪਾਂ ਕਿੱਦਾਂ ਕਰਨੀ ਹੈ, ਪਬਲਿਕ ਜਾਗਰੂਕ ਹੋਏਗੀ ਤੇ ਉਹਨਾਂ ਨੂੰ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਵੀ ਅੱਗ ਸਾਡੇ ਜਿੱਥੇ ਮਿੱਤਰ ਹੈ, ਉੱਥੇ ਦੁਸ਼ਮਣ ਵੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਜਿਸ ਤਰ੍ਹਾਂ ਇਹਨਾਂ ਨੇ ਪਹਿਲੋਂ ਸਕੂਲਾਂ ਕਾਲਜਾਂ 'ਚ ਗੱਡੀਆਂ ਤੇ ਜਾ ਕੇ ਸਭ ਥਾਂ ਲੋਕਾਂ ਨੂੰ ਅਵੇਅਰ ਕੀਤਾ ਵਾ, ਉਸ ਤਰ੍ਹਾਂ ਅੱਜ ਅਸੀਂ ਪੈਦਲ ਕਰਕੇ ਸ਼ਹਿਰ ਦੇ ਵਿੱਚੋਂ ਲੰਘ ਕੇ ਉਹਨਾਂ ਹਿੱਸਿਆਂ ਵਿੱਚ ਜਿੱਥੇ ਗੱਡੀਆਂ ਨਹੀਂ ਜਾ ਸਕਦੀਆਂ ਤੇ ਆਮ ਪਬਲਿਕ ਦਾ ਪਹੁੰਚਣਾ ਔਖਾ ਹੈ, ਉਹਨਾਂ ਥਾਵਾਂ 'ਤੇ ਯਾਤਰਾ ਇੱਥੋਂ ਲੰਘ ਕੇ ਤੇ ਲੋਕੀ ਅਵੇਅਰ ਕਰਾਂਗੇ ਵੀ ਅਸੀਂ ਫਾਇਰ ਬ੍ਰਿਗੇਡ ਦਾ ਤੇ ਸਿਵਲ ਡਿਫੈਂਸ ਦਾ ਕੀ ਕੰਮ ਹੈ। ਤੇ ਜੇ ਤੁਹਾਨੂੰ ਕੋਈ ਮੁਸ਼ਕਲ ਕਿਸੇ ਕਿਸਮ ਦੀ ਆਉਂਦੀ ਆ ਤੇ ਜਿਹੜਾ ਨੀਰਜ ਜੀ ਨੇ ਨੰਬਰ ਦੱਸਿਆ, ਉਸ ਨੰਬਰ ਤੇ ਝੱਟ ਟੈਲੀਫੋਨ ਕਰੋ।
ਮਾਨਯੋਗ ਡਾਇਰੈਕਟਰ ਸਥਾਨਕ ਸਰਕਾਰ ਵਿਭਾਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਅੱਜ 81ਵਾਂ Fire Safety week ਮਨਾ ਰਹੇ ਹਾਂ, ਜਿਹਦੇ ਵਿੱਚ ਵੱਖ-ਵੱਖ ਲੜੀ ਦੇ ਤਹਿਤ ਅੱਜ ਦਾ ਪ੍ਰੋਗਰਾਮ ਜਿਹੜਾ ਆਪਾਂ ਮੈਰਾਥਨ ਰੱਖੀ ਹੈ ਫਾਇਰ ਸੇਫਟੀ ਦੀ ਜਾਗਰੂਕਤਾ ਸੰਬੰਧੀ, ਜਿਹੜੀ ਸ਼ਹਿਰ ਦੇ ਇੰਟਰਨਲ ਭਾਗਾਂ ਵਿੱਚੋਂ ਗੁਜ਼ਰੇਗੀ, ਜਿਹਦੇ ਵਿੱਚ ਆਪਾਂ ਲੋਕਾਂ ਨੂੰ ਫਾਇਰ ਸੇਫਟੀ ਸੰਬੰਧੀ ਜਾਗਰੂਕਤਾ ਦੇ ਮੈਸੇਜ ਕਨਵੇ ਕਰਾਂਗੇ, ਜਿਹਦੇ ਨਾਲ ਕਿ ਸ਼ਹਿਰ ਨੂੰ ਸੇਫ ਤੇ ਸੁਰੱਖਿਅਤ ਰੱਖਿਆ ਜਾ ਸਕੇ। ਜੀ, ਇਹ ਸਰ ਉਪਰਾਲਾ ਜਿਹੜਾ ਵਾ ਅਸੀਂ ਇਸ ਵਾਰੀ ਪਹਿਲੀ ਵਾਰ ਕਰ ਰਹੇ ਹਾਂ, ਤਾਂ ਜੋ ਲੋਕਾਂ 'ਚ ਆਪਣੀ ਹੋਂਦ ਨੂੰ ਦੱਸਿਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ ਵੀ ਫਾਇਰ ਵਿਭਾਗ ਵੀ ਇੱਕ ਐਮਰਜੈਂਸੀ ਵਿਭਾਗ ਆ, ਜਿਹੜਾ ਉਹਨਾਂ ਦੀ ਸੇਫਟੀ ਵਾਸਤੇ ਹਰ ਸਮੇਂ ਤਿਆਰ ਬਰ ਤਿਆਰ ਬੈਠਾ। ਰੂਟ ਮੈਪ ਸਰ, ਇੱਥੋਂ ਆਪਾਂ ਸਿੱਧਾ ਖਜੂਰੀ ਗੇਟ, ਖਜੂਰੀ ਗੇਟ ਤੋਂ ਵੱਡੇ ਬਾਜ਼ਾਰ ਥਾਣੀ ਹੁੰਦੇ ਹੋਏ ਗੁਰਦੁਆਰਾ ਕੰਧ ਸਾਹਿਬ, ਗੁਰਦੁਆਰਾ ਕੰਧ ਸਾਹਿਬ ਤੋਂ ਚੱਕਰੀ ਬਾਜ਼ਾਰ ਦੇ ਰਸਤੇ, ਕਿਉਂਕਿ ਜਿਹੜਾ ਤੰਗ ਬਾਜ਼ਾਰ ਆ ਉੱਥੇ ਅੱਜ ਤੱਕ ਕੋਈ ਵੀ ਸਾਡੀ ਇਹ ਮੌਕ ਡਰਿਲ ਜਾਂ ਸੇਫਟੀ ਸੰਬੰਧੀ ਕੋਈ ਵੀ ਨਹੀਂ ਹੋਈ। ਉਹ ਏਰੀਆ ਨੂੰ ਕਵਰ ਕਰਦੇ ਹੋਏ ਅਸੀਂ ਬਾਹਰ ਨਹਿਰੂ ਗੇਟ, ਨਹਿਰੂ ਗੇਟ ਤੋਂ ਸਿਨੇਮਾ ਰੋਡ ਤੇ ਫਿਰ ਵਾਪਸੀ ਇੱਥੇ ਹੀ ਸਮਾਪਤੀ ਕਰਾਂਗੇ। ਮੈਂ ਜ਼ਰੂਰ ਦੱਸਣਾ ਚਾਹਾਂਗਾ, ਸਾਡਾ ਜਿਹੜਾ ਐਮਰਜੈਂਸੀ ਨੰਬਰ ਆ 112 ਨੰਬਰ ਆ ਵੈਸੇ, ਲੇਕਿਨ ਆਪਾਂ ਜਿਹੜਾ ਵਾ ਲੋਕਾਂ ਦੀ ਸਹੂਲਤ ਵਾਸਤੇ ਇੱਥੇ ਇੱਕ ਆਪਣੇ ਕੰਟਰੋਲ ਰੂਮ 'ਚ ਮੋਬਾਈਲ ਨੰਬਰ ਵੀ ਰੱਖਿਆ ਗਿਆ, ਜਿਹਦਾ ਨੰਬਰ ਹੈ 9115796801। ਮੈਂ ਦੁਬਾਰਾ ਰਿਪੀਟ ਕਰ ਦਿੰਦਾ, 9115796801, ਜਿਹੜਾ ਵੀ 24 ਘੰਟੇ ਸਾਡੇ ਕੰਟਰੋਲ ਰੂਮ 'ਚ ਚੱਲ ਰਿਹਾ। ਕਿਸੇ ਕਿਸਮ ਦੀ ਵੀ ਅਣਸੁਖਾਵੀਂ ਘਟਨਾ ਦੀ ਜਾਣਕਾਰੀ ਉੱਥੇ ਦਿੱਤੀ ਜਾ ਸਕਦੀ ਹੈ। ਫੌਰੀ ਤੌਰ ਤੇ ਉੱਥੇ ਜਿਹੜੀ ਸਾਡੀ ਟੀਮ ਉਪਲਬਧ ਹੋਏਗੀ ਉਹਨਾਂ ਦੀ ਸੇਫਟੀ ਵਾਸਤੇ, ਉਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਵਾਸਤੇ।